ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਸਿੱਕਮ ਸਟੇਟ ਦਾ ਇੱਕ ਨਵਾਂ ਬੰਪਰ। ਸਿੱਕਮ ਸਟੇਟ ਨੇ ਇੱਕ ਹੋਰ ਬੰਪਰ ਲਾਂਚ ਕੀਤਾ ਹੈ, ਕ੍ਰਿਸਮਸ ਬੰਪਰ। ਇਹ ਜਿਹੜੀ ਟਿਕਟ ਆ ਮਾਰਕੀਟ ਵਿੱਚ ਆ ਚੁੱਕੀ ਆ, ਤੁਸੀਂ ਜਾ ਕੇ ਟਿਕਟ ਖਰੀਦ ਸਕਦੇ ਹੋ। ਇਹਦੇ ਵਿੱਚ ਕਿੰਨੇ ਪ੍ਰਾਈਜ਼ ਆ, ਕਿੰਨੀਆਂ ਟਿਕਟਾਂ ਆ, ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਤੁਸੀਂ ਲੋਟਰੀ ਖਰੀਦਣ ਲੱਗੇ, ਇਹ ਵੀਡੀਓ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਤੇ ਰਿਜ਼ਲਟ ਵੀ ਤੁਹਾਨੂੰ ਸਾਡੇ YouTube channel ਤੇ ਮਿਲ ਜਾਣਾ ਹੈ। ਇਸ ਕਰਕੇ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਭ ਤੋਂ ਪਹਿਲਾਂ ਆਪਾਂ ਪ੍ਰਾਈਜ਼ ਬਾਰੇ ਗੱਲ ਕਰਾਂਗੇ, ਇਹਦੇ ਵਿੱਚ ਕਿਹੜੇ ਕਿਹੜੇ ਪ੍ਰਾਈਜ਼ ਆ। ਪਹਿਲਾ ਪ੍ਰਾਈਜ਼ ਹੈਗਾ ਜੀ ਤਿੰਨ ਕਰੋੜ ਰੁਪਏ ਦਾ। ਇਹ ਗਰੰਟੀ ਟੂ ਪਬਲਿਕ ਹੈ। ਗਰੰਟੀ ਦਾ ਮਤਲਬ ਇਹ ਹੁੰਦਾ ਕਿੰਨੀ ਸਰਕਾਰ ਦੀ ਟਿਕਟ ਵਿਕੀ, ਇਨਾਮ ਉਹਦੇ ਵਿੱਚੋਂ ਕੱਢੇ ਜਾਣਾ ਆ। ਹੁਣ ਪੰਜ ਲੱਖ ਦੀ ਸਕੀਮ ਹੈ, ਸਰਕਾਰ ਦੀ ਪੰਜਾਹ ਹਜ਼ਾਰ ਟਿਕਟ ਵਿਕੇ, ਸਰਕਾਰ ਦੀ ਵਿਕੇ ਵੀਹ ਹਜ਼ਾਰ, ਸਰਕਾਰ ਨੂੰ ਪਹਿਲਾ ਪ੍ਰਾਈਜ਼ ਦੇਣਾ ਹੀ ਪੈਣਾ ਆ। ਦੂਸਰਾ ਇਨਾਮ ਹੈਗਾ ਜੀ ਦਸ ਲੱਖ ਰੁਪਏ ਦਾ, ਇਹ ਵੀ ਇੱਕ ਪ੍ਰਾਈਜ਼ ਆ। ਤੀਸਰਾ ਇਨਾਮ ਹੈਗਾ ਜੀ ਪੰਜ ਲੱਖ ਰੁਪਏ ਦਾ, ਇਹ ਵੀ ਇੱਕ ਪ੍ਰਾਈਜ਼ ਆ। ਚੌਥਾ ਇਨਾਮ ਹੈਗਾ ਜੀ ਨੌ ਹਜ਼ਾਰ ਰੁਪਏ ਦੇ ਪੰਜ ਸੌ ਪ੍ਰਾਈਜ਼। ਪੰਜਵਾਂ ਇਨਾਮ ਹੈਗਾ ਜੀ ਪੰਜ ਹਜ਼ਾਰ ਦਾ, ਇਹ ਵੀ ਪੰਜ ਸੌ ਪ੍ਰਾਈਜ਼ ਆ। ਛੇਵਾਂ ਇਨਾਮ ਹੈਗਾ ਜੀ ਤਿੰਨ ਹਜ਼ਾਰ ਦਾ, ਇਹ ਵੀ ਪੰਜ ਸੌ ਪ੍ਰਾਈਜ਼ ਨਿਕਲਣਾ ਹੈ। ਐਂਡਲਾ ਪ੍ਰਾਈਜ਼ ਹੈਗਾ ਜੀ ਇੱਕ ਹਜ਼ਾਰ ਦਾ, ਇਹ ਪੱਚੀ ਹਜ਼ਾਰ ਪ੍ਰਾਈਜ਼ ਨਿਕਲਣੇ ਆ। ਟੋਟਲ ਜਿਹੜੀ ਸਕੀਮ ਆ ਉਹ ਪੰਜ ਲੱਖ ਦੀ ਆ। ਪਹਿਲਾ ਪ੍ਰਾਈਜ਼ ਗਰੰਟਡ ਆ। ਜਿਹੜੇ ਤੁਸੀਂ ਪੰਜ ਸੌ ਰੁਪਏ ਲਾਉਂਦੇ ਆ, ਜਦੋਂ ਵੀ ਤੁਸੀਂ ਲੋਟਰੀ ਖਰੀਦਦੇ ਆ, ਇਹ ਵੀ ਜ਼ਰੂਰ ਦੇਖਿਆ ਕਰੋ ਇਹ ਲੋਟਰੀ ਗਰੰਟਡ ਹੈਗੀ ਜਾਂ ਨਹੀਂ ਹੈਗੀ। ਤੁਸੀਂ ਪੰਜ ਸੌ ਰੁਪਏ ਲਾ ਰਹੇ ਹੋ, ਤੁਹਾਡਾ ਮਿਹਨਤ ਦੇ ਪੈਸੇ ਆ, ਪੰਜ ਸੌ ਰੁਪਏ ਤੁਸੀਂ ਲਾ ਰਹੇ ਹੋ, ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਰਿਜ਼ਲਟ ਕਿੱਦਾਂ ਮਿਲਾਉਣਾ ਹੈ, ਇਹ ਲੋਟਰੀ ਸਹੀ ਵੀ ਹੈਗੀ ਜਾਂ ਨਹੀਂ, ਪਹਿਲਾ ਪ੍ਰਾਈਜ਼ ਗਰੰਟਡ ਹੈਗਾ ਜਾਂ ਨਹੀਂ ਹੈਗਾ, ਕਿਸੇ ਨੂੰ ਨਿਕਲਦੀ ਵੀ ਹੈਗੀ ਲੋਟਰੀ, ਇਹ ਵੀ ਤੁਸੀਂ ਜਿਹੜਾ ਖਿਆਲ ਰੱਖਣਾ ਹੈ ਲੋਟਰੀ ਖਰੀਦਣ ਲੱਗੇ। ਫਿਰ ਤੁਸੀਂ ਇਹ ਦੇਖਣਾ ਹੈ ਲੋਟਰੀ ਹਮੇਸ਼ਾ ਦੁਕਾਨ ਤੋਂ ਜਾ ਕੇ ਖਰੀਦਣੀ ਹੈ ਤੇ ਟਿਕਟ ਨੂੰ ਸੰਭਾਲ ਕੇ ਰੱਖਣਾ, ਕਿਉਂਕਿ ਜਿਹੜਾ ਨਾਮ ਹੈ ਟਿਕਟ ਦੇ ਉੱਤੇ ਹੀ ਮਿਲਣਾ ਤੁਸੀਂ ਜਦੋਂ ਕਲੇਮ ਕਰਨਾ ਹੈ। ਹੁਣ ਇਹਦੇ ਵਿੱਚ ਪਹਿਲੇ ਪ੍ਰਾਈਜ਼ ਆ ਤਿੰਨ ਬੜੇ, ਤਿੰਨ ਕਰੋੜ ਦਾ, ਦਸ ਲੱਖ ਦਾ ਤੇ ਪੰਜ ਲੱਖ ਦਾ। ਇਹ ਜਿਹੜੇ ਪ੍ਰਾਈਜ਼ ਆ ਕਲੇਮ ਹੋਣੇ ਆ, ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਪੈਸੇ ਮਿਲ ਜਾਂਦੇ ਆ। ਜਿਹੜੇ ਛੋਟੇ ਪ੍ਰਾਈਜ਼ ਹੁੰਦੇ ਆ, ਹੁਣ ਇਹਦੇ ਵਿੱਚ ਨੌ ਹਜ਼ਾਰ ਦਾ ਪ੍ਰਾਈਜ਼ ਆ, ਇਹ ਤੁਸੀਂ ਸੇਲਰ ਤੋਂ ਲੈਣਾ ਹੈ ਜਿੱਥੋਂ ਤੁਸੀਂ ਟਿਕਟ ਖਰੀਦੀ ਹੈ। ਦੁਕਾਨ ਤੇ ਜਾਣਾ ਹੈ, ਸੇਲਰ ਨੂੰ ਟਿਕਟ ਦੇਣੀ ਆ ਤੇ ਉਹਨੇ ਤੁਹਾਨੂੰ ਨੌ ਹਜ਼ਾਰ ਰੁਪਈਆ ਦੇਣਾ ਤੇ ਪੈਸੇ ਵੀ ਪੂਰੇ ਲੈਣੇ ਤੁਸੀਂ। ਸੇਲਰ ਜਿਹੜਾ ਹੈ ਤੁਹਾਡੇ ਇਨਾਮ ਦੀ ਕਟੌਤੀ ਨਹੀਂ ਕਰ ਸਕਦਾ, ਕੋਈ ਵੀ ਨਹੀਂ ਕਰਦਾ। ਜਿਹੜੇ ਪਹਿਲੇ ਤਿੰਨ ਪ੍ਰਾਈਜ਼ ਉਹਨਾਂ ਵੱਡੇ ਆ, ਇਹ ਸਰਕਾਰ ਨੇ ਤੁਹਾਨੂੰ ਟੈਕਸ ਕੱਟ ਕੇ ਪੈਸੇ ਦੇਣੇ ਆ ਤੁਹਾਡੇ ਅਕਾਊਂਟ 'ਚ, ਠੀਕ ਹੈ ਜੀ। ਤੇ ਬਾਕੀ ਛੋਟੇ ਵੀ ਬਹੁਤ ਸਾਰੇ ਪ੍ਰਾਈਜ਼ ਆ। ਇੱਥੇ ਤੁਸੀਂ ਲੋਟਰੀ ਸਿਰਫ ਚਾਰ ਨੰਬਰ ਮੈਚ ਕਰਨੇ ਹੁੰਦੇ ਆ। ਪਹਿਲੇ ਪ੍ਰਾਈਜ਼ ਲਈ ਜਿਹੜੇ ਆ ਛੇ ਨੰਬਰ ਮੈਚ ਕਰਨੇ ਆ, ਦੂਸਰੇ ਲਈ ਵੀ ਛੇ, ਤੀਸਰੇ ਲਈ ਵੀ ਛੇ ਨੰਬਰ ਮੈਚ ਕਰਨੇ ਆ। ਚੌਥਾ ਇਨਾਮ ਹੈਗਾ ਜੀ ਨੌ ਹਜ਼ਾਰ ਦਾ। ਇੱਥੇ ਤੁਸੀਂ ਲੋਟਰੀ ਸਿਰਫ ਚਾਰ ਨੰਬਰ ਮੈਚ ਕਰਨੇ ਆ, ਮੋਹਰਲੇ ਦੋ ਨੰਬਰ ਛੱਡ ਦੇਣੇ ਆ। ਪੰਜਾਹ ਤੋਂ ਲੈ ਕੇ ਨੜਿਨਵੇਂ ਤੱਕ ਕੋਈ ਵੀ ਨੰਬਰ ਹੋਇਆ ਤੁਸੀਂ ਮੋਹਰਲੇ ਦੋ ਨੰਬਰ ਛੱਡ ਦੇਣੇ ਆ। ਫਿਰ ਹੈਗਾ ਜੀ ਪੰਜ ਹਜ਼ਾਰ ਦਾ, ਇੱਥੇ ਵੀ ਤੁਸੀਂ ਲੋਟਰੀ ਦੇ ਸਿਰਫ ਚਾਰ ਨੰਬਰ ਮੈਚ ਕਰਨੇ ਆ। ਛੇਵਾਂ ਪ੍ਰਾਈਜ਼ ਤਿੰਨ ਹਜ਼ਾਰ ਦਾ, ਇੱਥੇ ਵੀ ਤੁਸੀਂ ਲੋਟਰੀ ਦੇ ਚਾਰ ਨੰਬਰ ਮੈਚ ਕਰਨੇ ਆ। ਐਂਡਲਾ ਪ੍ਰਾਈਜ਼ ਹੈਗਾ ਜੀ ਇੱਕ ਹਜ਼ਾਰ ਦਾ, ਇੱਥੇ ਵੀ ਤੁਸੀਂ ਲੋਟਰੀ ਦੇ ਸਿਰਫ ਚਾਰ ਨੰਬਰ ਮੈਚ ਕਰਨੇ ਆ। ਟਿਕਟ ਦੀ ਕੀਮਤ ਹੈਗੀ ਜੀ ਪੰਜ ਸੌ ਰੁਪਇਆ ਤੇ ਡਰਾ ਜਿਹੜਾ ਨਿਕਲਣਾ ਸਤਾਈ ਤਰੀਕ ਨੂੰ ਨਿਕਲਣਾ ਬਾਰ੍ਹਵੇਂ ਮਹੀਨੇ ਦੀ। ਗਰੰਟਡ ਲੋਟਰੀ ਆ, ਤੁਸੀਂ ਵੀ ਜਾ ਕੇ ਖਰੀਦ ਲਿਓ ਇਹ, ਕਿਉਂਕਿ ਕੋਈ ਨਾ ਕੋਈ ਕਰੋੜਪਤੀ ਬਣਨਾ ਹੀ ਬਣਨਾ ਇਹਦੇ ਵਿੱਚ।
ਸਿੱਕਮ ਸਟੇਟ ਦੀ ਇਹ ਲੋਟਰੀ ਹੈ ਤੇ ਕਿਸੇ ਨੂੰ ਲੋਟਰੀ ਖਰੀਦਣ ਲੱਗੇ ਕਿਸੇ ਨੂੰ ਕੋਈ ਤੁਸੀਂ ਪੈਸਾ ਨਹੀਂ ਦੇਣਾ। ਲੋਟਰੀ ਜਿੱਤਣ ਲੱਗੇ ਵੀ, ਲੋਟਰੀ ਤੋਂ ਬਾਅਦ ਵੀ ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ ਹੁੰਦਾ। ਜਿਹੜਾ ਕਲੇਮ ਫਾਰਮ ਹੁੰਦਾ, ਉਹ ਵੀ ਫ੍ਰੀ ਹੀ ਹੁੰਦਾ, ਸਰਕਾਰ ਵੱਲੋਂ ਹੁੰਦਾ। ਇਹ ਗੱਲ ਦਾ ਤੁਸੀਂ ਹਮੇਸ਼ਾ ਖਿਆਲ ਰੱਖਣਾ। ਲੋਟਰੀ ਹਮੇਸ਼ਾ ਦੁਕਾਨ ਤੋਂ ਜਾ ਕੇ ਖਰੀਦਣੀ ਹੈ ਤੇ ਸੰਭਾਲ ਕੇ ਟਿਕਟ ਰੱਖਣੀ ਹੈ, ਕਿਉਂਕਿ ਇਨਾਮ ਜਿਹੜਾ ਟਿਕਟ ਦੇ ਉੱਤੇ ਹੀ ਮਿਲਣਾ ਹੈ। ਇਹ ਨਾ ਹੋਵੇ ਤੁਸੀਂ ਟਿਕਟ ਤੁਹਾਡਾ ਨਾਮ ਲੱਗ ਗਿਆ ਪਹਿਲਾਂ, ਤੁਸੀਂ ਟਿਕਟ ਨੂੰ ਗਵਾਤਾ ਜਾਂ ਪਾਣੀ 'ਚ ਧੋ ਹੋ ਗਈ, ਉਹਦੇ ਉੱਤੇ ਤੁਹਾਨੂੰ ਇਨਾਮ ਨਹੀਂ ਮਿਲਣਾ, ਕਿਉਂਕਿ ਤੁਸੀਂ ਸਰਕਾਰ ਨੂੰ ਟਿਕਟ ਜਮ੍ਹਾਂ ਕਰਾਉਣੀ ਆ। ਸਰਕਾਰ ਦੇਖਦੀ ਹੁੰਦੀ ਹੈ ਟਿਕਟ ਅਸਲੀ ਵੀ ਹੈਗੀ ਜਾਂ ਨਕਲੀ ਹੈ। ਤੇ ਬਾਕੀ ਰਿਜ਼ਲਟ ਜਿਹੜਾ ਤੁਹਾਨੂੰ ਸਾਡੇ ਇਸ YouTube channel ਤੇ ਮਿਲ ਜਾਣਾ, ਜਰੂਰ ਫੋਲੋ ਕਰਿਓ Facebook ਨੂੰ ਤੇ YouTube channel ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।